ਮੈਨੂੰ ਟਿਕਟ ਮਿਲੀ, ਅਸੀਂ ਜਿਹੜੇ ਸੀਨੀਅਰ ਆਗੂ ਕਹਾਉਂਦੇ ਆਪਦੇ ਆਪ ਨੂੰ ਬੰਤ ਸਿੰਘ ਜੀ, ਉਹਨਾਂ ਕੋਲੇ ਗਏ ਸਾਰੇ ਟੀਮ ਇਕੱਠੀ ਹੋ ਕੇ ਵੀ ਜੀ ਤੁਸੀਂ ਸਾਥ ਚੱਲੋ। ਤਾਂ ਉਹਨਾਂ ਦਾ ਕੀ ਸੀ, ਤੁਸੀਂ ਕਹਿੰਦੇ ਬਾਹਰੋਂ ਆ ਕੇ ਸਾਨੂੰ ਖੁੰਝੇ ਲਾਤਾ। ਸ਼ੇਰ ਸਿੰਘ ਜੀ ਨੂੰ ਫੋਨ ਕੀਤਾ, ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ, ਕੋਈ ਚੱਜ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ। ਮਤਲਬ ਇਹਨਾਂ ਲਈ ਔਰਤਾਂ ਦੀ ਤਾਂ ਇਹ ਕਦਰ ਹੈ ਕਿ ਇੱਕ ਔਰਤ ਕੰਮ ਨਹੀਂ ਕਰ ਸਕਦੀ। ਇਹਨਾਂ ਤੋਂ ਹਜਮ ਇਹ ਨਹੀਂ ਹੋ ਰਿਹਾ ਕਿ ਇੱਕ ਔਰਤ ਵੀ ਕਦੇ ਕੰਮ ਕਰ ਸਕਦੀ ਹੈ। ਰਾਜਪੁਰੇ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਕਿ ਸ਼ੇਰ ਮਾਰਨਾ, ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਮੇਰੀ ਜਨਤਾ ਦਾ ਭਰੋਸਾ। ਇਹ ਕੋਈ ਬੀਜੇਪੀ ਚਲਾ ਗਿਆ ਸੀ, ਕੋਈ ਕਾਂਗਰਸ ਚਲਾ ਗਿਆ ਸੀ, ਕੋਈ ਪੈਟਰੋਲ ਪੰਪਾਂ ਤੇ ਬੈਠ ਕੇ ਖਹਿਰਾ ਸਾਹਿਬ ਨੂੰ, ਖਹਿਰੇ ਦੀ ਪਾਰਟੀ ਨੂੰ ਫੰਡ ਦਿੰਦਾ ਸੀਗਾ। ਤਾਂ ਇਹਨਾਂ ਨੂੰ ਅਸੀਂ ਠੀਕ ਹੈ ਦਿਖਾਵੇ ਲਈ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ। ਮੇਰੇ ਇਲੈਕਸ਼ਨਾਂ ਵੇਲੇ ਇਹ ਕਦੇ ਨਹੀਂ ਰਾਜੀ ਸੀ ਕਿ ਆਮ ਆਦਮੀ ਪਾਰਟੀ ਜਿੱਤੇ। ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਵਾਈਆਂ, ਦੂਜੀਆਂ ਪਾਰਟੀਆਂ ਨੂੰ ਵੋਟਾਂ ਪਵਾਈਆਂ। ਈਵਨ ਕਿ ਸਾਡੀ ਦਿੱਲੀ ਤੋਂ ਜਿਹੜੀ ਟੀਮ ਆਈ ਸੀ, ਇਹਨਾਂ ਚੋਂ ਕਈ ਨੁਮਾਇੰਦਿਆਂ ਨੂੰ ਕਾਂਗਰਸ ਨੂੰ ਵੋਟਾਂ ਪਾਉਂਦਿਆਂ ਨੂੰ ਬਾਹਰ ਕੱਢਿਆ ਸੀ। ਦੂਸਰਾ, ਇਹ ਕੀ ਬੋਲੇ ਨੇ, ਕੀ ਨਹੀਂ ਬੋਲੇ, ਮੈਨੂੰ ਉਸ ਦਾ ਕੋਈ ਮਤਲਬ ਨਹੀਂ। ਮੈਂ ਇੱਕ ਗੱਲ ਕਹੂੰਗੀ, ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਜੋ ਭੌਂਕਦੇ ਆ ਭੌਂਕਦੇ ਰਹਿਣ, ਮੈਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ, ਚਾਹੇ ਇਹ ਨੇ ਚਾਹੇ ਦੂਸਰੀਆਂ ਪਾਰਟੀਆਂ ਦੇ ਲੋਕ ਨੇ। ਮੇਰਾ ਮਕਸਦ ਹੈ, ਮੈਨੂੰ ਮੇਰੀ ਪਾਰਟੀ ਨੇ ਚੁਣਿਆ, ਮੇਰੀ ਪਾਰਟੀ ਨੇ, ਇਹਨਾਂ ਨੇ ਮੇਰੀ ਟਿਕਟ ਕਟਵਾਉਣ ਵੇਲੇ ਵੀ ਬਹੁਤ ਜ਼ੋਰ ਲਾਇਆ ਸੀ। ਮੇਰੀ ਪਾਰਟੀ ਨੇ ਮੇਰੀ ਮਿਹਨਤ, ਮੇਰੀ ਪਾਰਟੀ ਪ੍ਰਤੀ ਲਾਇਲਟੀ ਦੇਖ ਕੇ ਮੈਨੂੰ ਟਿਕਟ ਦਿੱਤੀ। ਮੇਰੀ ਰਾਜਪੁਰਾ ਦੀ ਜਨਤਾ ਨੇ ਮੈਨੂੰ ਇਸ ਸੀਟ ਤੇ ਬਿਠਾਇਆ। ਮੈਂ ਰਾਜਪੁਰਾ 'ਚ ਉਹ ਕੰਮ ਕਰ ਰਹੀ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ। ਫਾਰ ਐਗਜ਼ਾਮਪਲ, ਨਲਾਸ ਮੰਦਰ ਦਾ ਕੱਟ ਜਿਹੜਾ ਹੁਣ ਟੋਟਲ ਪਾਈਪਲਾਈਨ ਚੇਂਜ ਹੋ ਰਹੀ ਹੈ, ਉਹ ਆਊਟਰ ਕਲੋਨੀਆਂ ਦੀ ਹਾਲਤ ਸੁਧਾਰੀ ਗਈ ਹੈ। ਜਿਹੜਾ ਜਨਤਾ ਸਕੂਲ ਦਾ ਪੁਲ ਸੀਗਾ, ਇਹ ਕਾਂਗਰਸ ਸਰਕਾਰ ਵੇਲੇ ਉਹਨਾਂ ਨੂੰ ਲੈਟਰ ਆਈ ਹੋਈ ਸੀਗੀ ਵੀ ਇਹ 'ਚ ਜਿਹੜੀਆਂ ਅੜਚਨ ਹੈ ਉਹਨੂੰ ਦੂਰ ਕੀਤਾ ਜਾਵੇ, ਕਿਸੇ ਨੇ ਨਹੀਂ ਕੀਤਾ, ਉਹ ਕੰਮ ਹੋ ਰਿਹਾ ਹੈ। ਬਹੁਤ ਜਲਦੀ ਜਿਹੜਾ ਧਮੋਲੀ ਫਾਟਕ ਹੈ ਉੱਥੇ ਅੰਡਰਪਾਸ ਬਣਨ ਜਾ ਰਿਹਾ ਹੈ, ਹੋਰ ਵੀ ਬਹੁਤ ਕੰਮ ਹੈ। ਤਾਂ ਮੇਰਾ ਕਹਿਣ ਦਾ ਮਤਲਬ ਹੈ ਮੈਂ ਸਿਰਫ ਕੰਮ ਕਰ ਰਹੀ ਹਾਂ। ਜਿੱਦਣ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆਹ ਗਲਤ ਕੰਮ ਕੀਤਾ ਹੈ ਜਾਂ ਇਹ ਕੰਮ ਤੁਸੀਂ ਗਲਤ ਹੋ ਤੁਸੀਂ ਇੱਥੇ, ਮੈਂ ਉਹਨਾਂ ਨੂੰ ਜਵਾਬ ਦੇਵਾਂਗੀ। ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਜ਼ਰੂਰੀ ਸਮਝਦੀ। ਉਸ ਦਾ ਐਕਸ਼ਨ ਲਊਗੀ ਜਿਹੜੀਆਂ ਗਤੀਵਿਧੀਆਂ ਕਰਦੇ ਨੇ, ਕਿਉਂਕਿ ਕਿਸੇ ਦੀ ਤਰੱਕੀ ਬਰਦਾਸ਼ਤ ਨਹੀਂ ਹੁੰਦੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦਿੰਦੀ ਹਾਂ। ਜਦੋਂ ਮੈਨੂੰ ਟਿਕਟ ਮਿਲੀ, ਅਸੀਂ ਜਿਹੜੇ ਸੀਨੀਅਰ ਆਗੂ ਕਹਾਉਂਦੇ ਆਪਦੇ ਆਪ ਨੂੰ ਬੰਤ ਸਿੰਘ ਜੀ, ਉਹਨਾਂ ਕੋਲੇ ਗਏ ਸਾਰੇ ਟੀਮ ਇਕੱਠੀ ਹੋ ਕੇ ਵੀ ਜੀ ਤੁਸੀਂ ਸਾਥ ਚੱਲੋ। ਤਾਂ ਉਹਨਾਂ ਦਾ ਕੀ ਸੀ, ਤੁਸੀਂ ਕਹਿੰਦੇ ਬਾਹਰੋਂ ਆ ਕੇ ਸਾਨੂੰ ਖੁੰਝੇ ਲਾਤਾ। ਖੁੰਝੇ ਕੌਣ ਕਿਸੇ ਨੂੰ ਲਾ ਸਕਦਾ ਹੈ? ਮੇਰੇ 'ਚ ਕਾਬਲੀਅਤ ਸੀ, ਮੈਂ ਮਿਹਨਤ ਕੀਤੀ ਸੀ, ਤਾਂ ਹੀ ਮੇਰੀ ਪਾਰਟੀ ਨੇ ਮੈਨੂੰ ਅੱਗੇ ਕੀਤਾ। ਸ਼ੇਰ ਸਿੰਘ ਜੀ ਨੂੰ ਫੋਨ ਕੀਤਾ, ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ, ਕੋਈ ਚੱਜ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ। ਮਤਲਬ ਇਹਨਾਂ ਲਈ ਔਰਤਾਂ ਦੀ ਤਾਂ ਇਹ ਕਦਰ ਹੈ ਕਿ ਇੱਕ ਔਰਤ ਕੰਮ ਨਹੀਂ ਕਰ ਸਕਦੀ। ਇਹਨਾਂ ਤੋਂ ਹਜਮ ਇਹ ਨਹੀਂ ਹੋ ਰਿਹਾ ਕਿ ਇੱਕ ਔਰਤ ਵੀ ਕਦੇ ਕੰਮ ਕਰ ਸਕਦੀ ਹੈ। ਰਾਜਪੁਰੇ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਇੱਕ ਔਰਤ ਨੂੰ ਮੌਕਾ ਦਿੱਤਾ ਹੈ ਰਾਜਪੁਰੇ ਨੇ, ਔਰ ਅਸੀਂ ਉਹ ਕੰਮ ਕਰ ਰਹੇ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਸੀਗੇ। ਇਹ ਉਦੋਂ ਨਹੀਂ ਬੋਲੇ ਜਦੋਂ ਮੈਂ ਤਹਿਸੀਲਦਾਰ ਨੂੰ ਸਭ ਤੋਂ ਪਹਿਲਾਂ ਆ ਕੇ ਰਾਜਪੁਰੇ ਦਾ ਤਹਿਸੀਲਦਾਰ ਸਸਪੈਂਡ ਹੋਇਆ ਸੀਗਾ, ਤੁਹਾਨੂੰ ਸਭ ਨੂੰ ਪਤਾ ਹੈ।
ਉਦੋਂ ਨਹੀਂ ਬੋਲੇ। ਇਹ ਚੰਗਾ ਕੰਮ ਨਹੀਂ ਬੋਲ ਸਕਦੇ, ਇਹ ਜੋ ਬੋਲਦੇ ਆ ਬੋਲਦੇ ਰਹਿਣ। ਬਾਕੀ ਮੈਨੂੰ ਮੇਰੇ ਬਜ਼ੁਰਗਾਂ ਦੀ ਇੱਕ ਗੱਲ ਯਾਦ ਆਉਂਦੀ ਹੈ। ਬਜ਼ੁਰਗ ਕਹਿੰਦੇ ਹੁੰਦੇ ਆ ਕਿ ਜਦੋਂ ਕਿਸੇ ਦੀ ਤਰੱਕੀ ਹੁੰਦੀ ਹੈ ਨਾ, ਉਦੋਂ ਦੁਸ਼ਮਣ ਬਹੁਤ ਇਕੱਠੇ ਹੁੰਦੇ ਆ। ਤਾਂ ਮੈਨੂੰ ਅੱਜ ਇੱਕ ਹੌਸਲਾ ਹੈ, ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕੀ ਕਰ ਰਹੀ ਹਾਂ ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠਾ ਹੋ ਰਿਹਾ ਹੈ। ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਕਿ ਸ਼ੇਰ ਮਾਰਨਾ, ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਮੇਰੀ ਜਨਤਾ ਦਾ ਭਰੋਸਾ ਹੈ, ਮੇਰੀ ਜਨਤਾ ਦਾ ਵਿਸ਼ਵਾਸ ਹੈ। ਜਿੱਦਣ ਮੇਰੀ ਜਨਤਾ ਕਹੂਗੀ ਮੈਂ ਗਲਤ ਹਾਂ, ਮੈਂ ਉਦਣ ਉਹਨਾਂ ਦਾ ਜਵਾਬ।
ਮੈਡਮ, ਤੁਸੀਂ ਇਹਨਾਂ ਸੰਬੰਧ ਦੇ ਵਿੱਚ ਆਪਣੇ ਪਾਰਟੀ ਹਾਈ ਕਮਾਂਡ ਨੂੰ ਕੁਝ ਲਿਖ ਕੇ ਭੇਜੋਗੇ ਜੀ?
ਬਿਲਕੁਲ ਜੀ, ਸਾਡੇ ਜਿੰਨੇ ਵੀ ਵਲੰਟੀਅਰ ਹੈ, ਬਲਾਕ ਪ੍ਰਧਾਨ ਹੈ, ਉਹ ਸਾਰੇ ਲਿਖ ਕੇ ਭੇਜ ਰਹੇ ਨੇ ਕਿ ਇਹ ਰਾਜਪੁਰੇ ਵਿੱਚ ਸਾਡੇ ਐਮਐਲਏ ਦੀ ਅਕਸ਼ ਨੂੰ ਖਰਾਬ ਕਰਨ ਦਾ ਇਹਨਾਂ ਨੇ ਗਲਤ ਕੀਤਾ, ਉਹ ਤੇ ਜ਼ਰੂਰ ਐਕਸ਼ਨ ਹੋਊ।
ਕੀ ਆਪਾਂ ਇਹਨਾਂ ਨੂੰ ਆਪਾਂ ਆਪਣੇ ਪਾਰਟੀ ਵਰਕਰ ਮੰਨਦੇ ਹਾਂ? ਮਤਲਬ
ਮੈਂ ਨਹੀਂ ਮੰਨਦੀ, ਕਿਉਂਕਿ ਨਾ ਇਹ 17 'ਚ ਸੀ, ਨਾ ਇਹ 19 'ਚ ਸੀ। 19 'ਚ ਵੀ ਇਹਨਾਂ ਨੇ ਮਹਾਰਾਣੀ, ਜਦੋਂ ਮੈਂ 19 ਦੇ ਇਲੈਕਸ਼ਨ ਲੜੀ ਆਂ, ਇਹਨਾਂ ਨੇ ਕਿਹਾ ਕਾਂਗਰਸ ਦੀ ਸਰਕਾਰ ਹੈ, ਆਪਾਂ ਤਾਂ ਮਹਾਰਾਣੀ ਨੂੰ ਵੋਟਾਂ ਪਾਓ। ਨਾ ਇਹ 19 'ਚ ਸੀ, ਨਾ 17 'ਚ ਸੀ, ਨਾ 19 'ਚ ਸੀ, ਨਾ 22 'ਚ ਸੀ। ਤੇ ਹੁਣ ਚਾਹੇ ਕਹਿਣ ਨੂੰ ਪਾਰਟੀ ਵਰਕਰ ਕਹੀ ਜਾਣ, ਉਹ ਸਾਰੇ ਰਾਜਪੁਰੇ ਨੂੰ ਪਤਾ ਹੈ। ਔਰ ਮੈਂ ਇਹ ਵੀ ਕਹੂੰਗੀ, 27 ਚ ਦੇਖਿਓ ਇਹਨਾਂ ਚੋਂ ਕਿੰਨੇ ਕੁ ਇੱਥੇ ਖੜਦੇ ਆ ਤੇ ਕਿੰਨੇ ਕੁ ਭੱਜਣਗੇ, ਉਹ ਵੀ ਤੁਹਾਡੇ ਸਾਹਮਣੇ ਆ। ਇਹਨਾਂ ਨੇ ਮੈਡਮ ਦੀ ਟਿਕਟ ਰੋਕਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ, ਉਹ ਨਹੀਂ ਰੋਕ ਸਕੇ। ਜਿਹਦੇ ਸਿਰ ਤੇ ਤਾਜ ਪ੍ਰਮਾਤਮਾ ਨੇ ਸਜਾਣਾ ਹੈ, ਕੋਈ ਨਹੀਂ ਰੋਕ ਸਕਦਾ। ਮੇਰੀ ਪਾਰਟੀ ਨੂੰ ਜੇ ਮੇਰੇ ਤੇ ਭਰੋਸਾ ਹੈ ਤਾਂ ਖਜ਼ਾਨਚੀ ਵਰਗੀਆਂ ਜ਼ਿੰਮੇਵਾਰੀਆਂ ਮੇਰੀ ਪਾਰਟੀ ਨੇ ਮੈਨੂੰ ਦਿੱਤੀਆਂ। ਅੱਜ ਵੀ ਮੇਰੀ ਪਾਰਟੀ 'ਚ ਜੋ ਮੈਨੂੰ ਮਾਣ ਮਿਲਦਾ ਹੈ, ਮੈਂ ਉਹਦੇ ਲਈ ਪਾਰਟੀ ਦਾ ਹਮੇਸ਼ਾ ਧੰਨਵਾਦ ਕਰਦੀ ਹਾਂ। ਮੈਂ ਉਹੀ ਕਹਿੰਦੀ ਹਾਂ, ਨਾ ਮੈਨੂੰ ਇਹਨਾਂ ਦੇ ਸਰਟੀਫਿਕੇਟਾਂ ਦੀ ਲੋੜ ਹੈ ਤੇ ਨਾ ਮੈਨੂੰ ਲੋੜ ਪੈਣੀ ਹੈ। ਮੈਨੂੰ ਮੇਰੀ ਜਨਤਾ ਜਿਹਨੇ ਇੱਥੇ ਚੁਣ ਕੇ ਬਿਠਾਇਆ ਹੈ, ਮੈਂ ਆਪਦੇ ਜਨਤਾ ਦੇ ਕੰਮ ਕਰ ਰਹੀ ਹਾਂ। ਔਰ ਮੈਂ ਤੁਹਾਡੇ ਥਰੂ ਜਨਤਾ ਨੂੰ ਵੀ ਮੈਸੇਜ ਦੇ ਰਹੀ ਹਾਂ ਕਿ ਹਾਲੇ ਵੀ ਹਾਲੇ ਉਹ ਕੰਮ ਹੋਣੇ ਹੈ ਜਿਹੜੇ ਕਿ ਰਾਜਪੁਰੇ ਨੇ ਕਦੇ ਸੋਚਿਆ ਨਹੀਂ ਸੀ, ਜਿਹੜੇ ਕਹਿੰਦੇ ਸੀ ਇਹ ਤਾਂ ਹੋ ਹੀ ਨਹੀਂ ਸਕਦੇ। ਜਿਵੇਂ ਸਾਡੇ ਕੇਜਰੀਵਾਲ ਜੀ ਕਹਿੰਦੇ ਸੀ, ਕੋਈ ਕੰਮ ਇੰਪੋਸੀਬਲ ਨਹੀਂ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਅਸੀਂ ਸਾਫ਼ ਨੀਅਤ ਨਾਲ ਕੰਮ ਕਰਨ ਲੱਗੇ ਹਾਂ ਤੇ ਉਹ ਕਰਦੇ ਹਾਂ। ਸ਼ੁਰੂ ਤੋਂ ਹੀ ਅਲੱਗ ਨੇ। ਇਹ ਮੇਰੇ ਨਾਲ ਕਦੋਂ ਸੀ, ਤੁਸੀਂ ਆਪ ਦੇਖੋ, ਇਹ ਟਿਕਟ ਵੇਲੇ ਮੇਰੇ ਨਾਲ ਸੀਗੇ ਜਾਂ ਇਲੈਕਸ਼ਨਾਂ ਮੇਰੇ ਨਾਲ ਸੀ, ਇਹ ਕਦੋਂ ਮੇਰੇ ਨਾਲ ਸੀ? ਇਹ ਤਾਂ ਸ਼ੁਰੂ ਤੋਂ ਅਲੱਗ ਹੈ। ਅੱਜ ਤੁਹਾਨੂੰ ਲੱਗਦਾ ਹੈ ਧੜਾ, ਇਹ ਧੜਾ ਨਹੀਂ ਹੈ। ਜਦੋਂ ਟਿਕਟਾਂ ਦੀ ਵਾਰੀ ਆਈ ਨਾ, ਤੁਹਾਡੇ ਸਾਹਮਣੇ ਇਹੀ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਦੇਖਦਾ। ਇਹ ਸਾਰੇ ਐਮਐਲਏ ਦੇ ਕੈਂਡੀਡੇਟ ਹੈ, ਇਹ ਇੱਕ ਦੂਜੇ ਦੀਆਂ ਟੰਗਾਂ ਇਹੀ ਖਿੱਚਣਗੇ, ਕੋਈ ਧੜਾ ਨਹੀਂ ਹੈ। ਇਹ ਐਮਐਲਏ ਦੇ ਕੈਂਡੀਡੇਟ ਹੈ। 27 ਚ ਤੁਸੀਂ ਦੇਖਿਓ ਇੱਕ ਦੂਜੇ ਦੀਆਂ ਟੰਗਾਂ ਕਿਵੇਂ ਖਿੱਚਣਗੇ।